ਲੁਧਿਆਣਾ ਜਿਮਨੀ ਚੋਣ ਤੋਂ ਐਨ ਪਹਿਲਾਂ ਪੰਜਾਬ ਦੀ ਸਿਆਸਤ ਦੇ ਵਿੱਚ ਵੱਡੀ ਹਲਚਲ ਹੈ, ਕਿਉਂਕਿ ਜਿੱਥੇ ਇੱਕ ਪਾਸੇ ਭਗਵੰਤ ਮਾਨ ਅਤੇ arvind kejriwal ਦੇ ਵਿਚਕਾਰ ਅੰਦਰੂਨੀ ਤੌਰ ਤੇ ਖੜਕਣ ਦੀਆਂ ਚਰਚਾਵਾਂ ਸ਼ੁਰੂ ਹੋ ਚੁੱਕੀਆਂ ਨੇ, ਉੱਥੇ ਹੀ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵੱਲੋਂ ਦਿੱਲੀ ਲੌਬੀ ਦੇ ਖਿਲਾਫ ਬਗਾਵਤ ਕਰ ਦਿੱਤੀ ਹੈ। ਕਿ ਇਸ ਬਗਾਵਤ ਦੇ ਪਿੱਛੇ ਭਗਵੰਤ ਮਾਨ ਨੇ? ਖਬਰ ਬੜੀ ਅਹਿਮ ਹੈ ਤੇ ਇਸ ਜਿਮਨੀ ਚੋਣ ਦੇ ਉੱਪਰ ਇਸ ਬਗਾਵਤ ਦਾ ਅਸਰ ਕੀ ਪੈਣ ਵਾਲਾ ਹੈ, ਗੱਲਬਾਤ ਇਸ ਦੇ ਉੱਪਰ ਕਰਾਂਗੇ। ਤੇ ਉਧਰ ਗੱਲਬਾਤ ਕਰਾਂਗੇ ਕਾਂਗਰਸ ਦੀ ਕਾਟੋ ਕਲੇਸ਼ ਦੀ, ਕਿਉਂਕਿ ਜਿੱਥੇ ਆਮ ਆਦਮੀ ਪਾਰਟੀ ਦੇ ਵਿੱਚ ਬਗਾਵਤ ਹੈ, ਉੱਥੇ ਰਾਹੁਲ ਗਾਂਧੀ ਦੇ ਦੌਰੇ ਤੋਂ ਐਨ ਪਹਿਲਾਂ ਪੰਜਾਬ ਦੀ ਪੰਜਾਬ ਕਾਂਗਰਸ ਦੇ ਵਿੱਚ ਵੀ ਕਿਤੇ ਨਾ ਕਿਤੇ ਵੱਡੀ ਹਲਚਲ ਤੇ ਧੜੇਬੰਦੀ ਹੁੰਦੀ ਦਿਖਾਈ ਦੇ ਰਹੀ ਹੈ। ਇਸ ਦਾ ਪ੍ਰਭਾਵ ਕੀ ਪੈਣ ਵਾਲਾ ਜਿਮਨੀ ਚੋਣ ਤੇ, ਇਸ ਬਾਰੇ ਵੀ ਗੱਲਬਾਤ ਕਰਾਂਗੇ। ਤੇ ਇਹਨਾਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਸੁਖਵਿੰਦਰ ਸਿੰਘ ਸਿੱਧੂ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਿੱਧੂ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ 'ਚ।
ਧੰਨਵਾਦ ਲਖਵਿੰਦਰ ਜੀ।
ਸਿੱਧੂ ਸਾਹਿਬ, ਪੰਜਾਬ ਦੀ ਸਿਆਸਤ ਇੱਕ ਨਵੇਂ ਮੁਕਾਮ ਤੇ ਨਵੇਂ ਮੋੜ ਤੇ ਖੜੀ ਹੈ, ਕਿਉਂਕਿ ਜਿੱਥੇ ਕਾਂਗਰਸ ਦੇ ਵਿੱਚ ਧੜੇਬੰਦੀ ਦਿਖਾਈ ਦੇ ਰਹੀ ਹੈ, ਉੱਥੇ ਵੱਡੀ ਬਗਾਵਤ ਹੈ ਜਿਹੜੀ ਆਮ ਆਦਮੀ ਪਾਰਟੀ ਦੇ ਵਿੱਚ ਦੇਖਣ ਨੂੰ ਮਿਲੀ ਹੈ ਤੇ ਬਗਾਵਤ ਵਰਕਰਾਂ ਵੱਲੋਂ ਕੀਤੀ ਗਈ ਹੈ, ਕੀਤੀ ਵੀ ਦਿੱਲੀ ਲੌਬੀ ਦੇ ਖਿਲਾਫ ਗਈ ਹੈ। ਵੱਡੇ ਪੱਧਰ ਤੇ ਬਗਾਵਤ ਹੋਈ ਹੈ। ਇਸ ਬਗਾਵਤ ਨੂੰ ਕਿਵੇਂ ਦੇਖ ਰਹੇ ਹੋ? ਕਿਉਂਕਿ ਅੰਦਰਲੇ ਖਾਤੇ ਖੜਕਣ ਦੀਆਂ ਜਿਹੜੀ ਚਰਚਾਵਾਂ ਨੇ ਉਹ ਲਗਾਤਾਰ ਚੱਲ ਰਹੀਆਂ ਨੇ ਵੀ ਮਾਨ ਸਾਹਿਬ ਤੇ ਕੇਜਰੀਵਾਲ ਦੇ ਵਿੱਚ ਅੰਦਰੂਨੀ ਤੌਰ ਤੇ ਖੜਕਣੀ ਸ਼ੁਰੂ ਹੋ ਗਈ ਹੈ, ਤੇ ਬਗਾਵਤ ਪਿੱਛੇ ਕਈ ਚਰਚਾਵਾਂ ਇਹ ਵੀ ਨੇ ਕਿ ਹੱਥ ਮੁੱਖ ਮੰਤਰੀ ਸਾਹਿਬ ਦਾ ਵੀ ਹੋ ਸਕਦਾ ਹੈ ਦਿੱਲੀ ਲੌਬੀ ਦੇ ਖਿਲਾਫ ਇਸ ਬਗਾਵਤ ਦਾ। ਕਿਵੇਂ ਦੇਖ ਰਹੇ ਹੋ ਆਖਰ ਇਸ ਪੂਰੇ ਮਾਮਲੇ ਨੂੰ?
ਬਿਲਕੁਲ ਤੁਹਾਡੀ ਗੱਲ ਠੀਕ ਹੈ ਲਖਵਿੰਦਰ ਜੀ। ਬਗਾਵਤ ਜਿਹੜੀ ਵਲੰਟੀਅਰਾਂ ਦੀ ਹੋਈ ਹੈ ਪੰਜਾਬ ਦੇ ਵਿੱਚ, ਪਟਿਆਲੇ ਦੇ ਵਿੱਚ ਜਿਹੜਾ ਉਹ ਧਰਨਾ ਲੱਗਿਆ ਸੀਗਾ, ਆਪਣੇ ਚੈਨਲ ਦੇ ਵੱਲੋਂ ਵੀ ਉਹ ਕਵਰ ਕੀਤਾ ਗਿਆ ਸੀਗਾ, ਔਰ ਸਭ ਤੋਂ ਪਹਿਲਾਂ ਉਹਦੀ ਚਿੰਗਾਰੀ ਜਿਹੜੀ ਹੈ ਇੱਕ ਪੋਸਟ ਦੇ ਨਾਲ ਉੱਠਦੀ ਹੈ, ਜਿਹੜੀ ਪ੍ਰੀਤੀ ਮਲਹੋਤਰਾ ਆਮ ਆਦਮੀ ਪਾਰਟੀ ਦੇ ਮਹਿਲਾ ਵਿੰਗ ਦੇ ਪੰਜਾਬ ਪ੍ਰਧਾਨ ਸੀਗੇ, ਉਹ ਪੋਸਟ ਪਾਉਂਦੇ ਆ। ਫਿਰ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਜਿਹੜੇ ਵਲੰਟੀਅਰ ਇਕੱਠੇ ਹੋ ਕੇ ਪਟਿਆਲੇ ਦੇ ਵਿੱਚ ਧਰਨਾ ਲਾਉਂਦੇ ਆ, ਔਰ ਉਸ ਧਰਨੇ ਤੋਂ ਬਾਅਦ ਫਿਰ ਪ੍ਰੀਤੀ ਮਲਹੋਤਰਾ ਨੂੰ ਪੰਜਾਬ ਮਹਿਲਾ ਵਿੰਗ ਪ੍ਰਧਾਨ ਦੇ ਅਹੁਦੇ ਤੋਂ ਜਿਹੜਾ ਉਹ ਹਟਾ ਦਿੱਤਾ ਜਾਂਦਾ। ਹੁਣ ਬਹੁਤ ਸਾਰੇ ਲੋਕ ਇਹ ਕਹਿੰਦੇ ਆ ਕਿ ਦਿੱਲੀ ਵਾਲਿਆਂ ਦੇ ਪੰਜਾਬ ਆਉਣ ਦੇ ਨਾਲ ਵਲੰਟੀਅਰ, ਇਹ ਕੋਈ ਪਹਿਲਾ ਮੌਕਾ ਨਹੀਂ ਹੈ ਕਿ ਦਿੱਲੀ ਵਾਲੇ ਇਸ ਤਰੀਕੇ ਦੇ ਨਾਲ ਪੰਜਾਬ ਆ ਗਏ, ਲਗਾਤਾਰ ਦਿੱਲੀ ਵਾਲੇ ਪੰਜਾਬ ਆ ਰਹੇ ਆ। ਪਹਿਲਾਂ ਵਲੰਟੀਅਰ ਜਿਹੜੇ ਆ ਉਹ ਬੋਲੇ ਨਹੀਂ ਹੈ, ਔਰ ਇਹ ਵੀ ਕੋਈ ਪਹਿਲਾ ਮੌਕਾ ਨਹੀਂ ਹੈ ਕਿ ਹੁਣੇ ਤੋਂ ਹੀ ਜਿਹੜੇ ਉਹ ਜੇ ਮੈਂ ਗੱਲ ਕਰਾਂ ਅਹੁਦੇ ਲੈਣੇ ਸ਼ੁਰੂ ਕੀਤੇ ਆ ਪੰਜਾਬ ਦੇ ਦਿੱਲੀ ਵਾਲਿਆਂ ਨੇ, ਪਹਿਲਾਂ ਤੋਂ ਹੀ ਅਹੁਦੇ ਜਿਹੜੇ ਲੈਂਦੇ ਆ ਰਹੇ ਆ, ਪਰ ਹੁਣ ਦਿੱਲੀ ਲੌਬੀ ਪੂਰੇ ਤਰੀਕੇ ਦੇ ਨਾਲ ਇੱਥੇ ਆ ਕੇ ਬਹਿ ਗਈ ਹੈ। ਪਰ ਹੁਣ ਦਿੱਲੀ ਲੌਬੀ ਪੂਰੇ ਤਰੀਕੇ ਦੇ ਨਾਲ ਭਗਵੰਤ ਮਾਨ ਦਾ ਮੁੱਖ ਮੰਤਰੀ ਦਾ ਚਾਰਜ ਆਪਣੇ ਹੱਥ ਦੇ ਵਿੱਚ ਲੈ ਚੁੱਕੀ ਹੈ, ਜਿਹਦੇ ਕਰਕੇ ਭਗਵੰਤ ਮਾਨ ਨੂੰ ਲੋਕ ਮੰਨਦੇ ਆ, ਐਕਸਪਰਟ ਮੰਨਦੇ ਆ ਕਿ ਕਾਫੀ ਤਕਲੀਫ ਵੀ ਹੈ, ਔਰ ਭਗਵੰਤ ਮਾਨ ਸਿਰਫ ਔਰ ਸਿਰਫ ਵਾਕਈ ਪਹਿਲਾਂ ਤਾਂ ਲੋਕ ਗੱਲੀ ਬਾਤੀ ਕਹਿੰਦੇ ਸੀ, ਹੁਣ ਵਾਕਈ ਇੱਕ ਡੰਮੀ ਦੇ ਤੌਰ ਤੇ ਬਣਦੇ ਜਿਹੜੇ ਇੱਥੇ ਮੁੱਖ ਮੰਤਰੀ ਨਜ਼ਰ ਆ ਰਹੇ ਹੈਗੇ ਆ। ਤਾਂ ਦਿੱਲੀ ਵਾਲੇ ਬਿਲਕੁਲ ਪੰਜਾਬ ਆ ਗਏ ਆ ਔਰ ਬਿਲਕੁਲ ਇੱਥੇ ਉਹਨਾਂ ਦੇ ਆਉਣ ਦੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਸਿਰਫ ਸਟੈਂਪ ਦੀ ਰਬੜ ਦੀ ਮੋਹਰ ਵਾਂਗ ਜਿਹੜੇ ਸੀਐਮ ਜਿਹੜੇ ਰਹਿ ਗਏ ਆ। ਸੋ ਇਸ ਕਰਕੇ ਲੋਕ ਮੰਨਦੇ ਆ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਬਗਾਵਤ ਜਿਹੜੀ ਆ ਕਰਵਾਈ ਹੋ ਸਕਦੀ ਹੈ। ਹਾਲਾਂਕਿ ਬਹੁਤ ਸਾਰੇ ਵਲੰਟੀਅਰ ਇਹਨਾਂ ਦੇ ਵਿੱਚ ਜਾਗਦੀ ਜ਼ਮੀਰ ਵਾਲੇ ਸੀਗੇ, ਜਿਹੜੇ ਵਾਕਈ ਇੰਜ ਲੱਗਦਾ ਸੀਗਾ ਕਿ ਵਾਕਈ ਉਹਨਾਂ ਨੂੰ ਦੁੱਖ ਹੈਗਾ ਉਸ ਤਰੀਕੇ ਦਾ। ਔਰ ਕੁਝ ਲੋਕ ਇਹ ਗੱਲ ਮੰਨਦੇ ਆ ਕਿ ਇਸ ਵਲੰਟੀਅਰਾਂ ਦੀ ਬਗਾਵਤ ਦੇ ਪਿੱਛੇ ਮੁੱਖ ਮੰਤਰੀ ਭਗਵੰਤ ਮਾਨ ਦਾ ਹੱਥ ਹੋ ਸਕਦਾ। ਤੁਹਾਨੂੰ ਚੇਤਾ ਹੋਣਾ ਲਖਵਿੰਦਰ ਜੀ, ਜਦੋਂ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੂੰ ਦੋ ਹਜ਼ਾਰ ਬਾਈ ਦੀਆਂ ਵੋਟਾਂ ਤੋਂ ਪਹਿਲਾਂ ਮੁੱਖ ਮੰਤਰੀ ਨਹੀਂ ਸੀ ਅਨਾਉਂਸ ਕਰ ਰਹੇ ਅਰਵਿੰਦ ਕੇਜਰੀਵਾਲ, ਤਾਂ ਇਹਨਾਂ ਦੇ ਵਿੱਚੋਂ ਜਿਹੜੇ ਵਲੰਟੀਅਰ ਪਟਿਆਲੇ ਦੇ ਵਿੱਚ ਧਰਨਾ ਲਾ ਕੇ ਅੱਜ ਦਿੱਲੀ ਦੇ ਖਿਲਾਫ ਬੈਠੇ ਸੀਗੇ, ਔਰ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਵਲੰਟੀਅਰ ਮੰਨਦੇ ਸੀਗੇ ਕਿ ਜਦੋਂ ਮੁੱਖ ਮੰਤਰੀ ਅਨਾਉਂਸ ਨਹੀਂ ਸੀ ਅਰਵਿੰਦ ਕੇਜਰੀਵਾਲ ਕਰ ਰਹੇ, ਜਦੋਂ ਅਰਵਿੰਦ ਕੇਜਰੀਵਾਲ ਨਵਜੋਤ ਸਿੰਘ ਸਿੱਧੂ ਨੂੰ ਉਡੀਕਦੇ ਸੀ, ਜਦੋਂ ਅਰਵਿੰਦ ਕੇਜਰੀਵਾਲ ਰਾਜੇਵਾਲ ਨੂੰ ਉਡੀਕਦੇ ਸੀ, ਜਦੋਂ ਅਰਵਿੰਦ ਕੇਜਰੀਵਾਲ ਜਿਹੜੇ ਆ ਐਸਪੀਐਸ ਓਬਰਾਏ ਨੂੰ ਉਡੀਕਦੇ ਸੀ ਸੀਐਮ ਚਿਹਰੇ ਦੇ ਵਾਸਤੇ, ਤਾਂ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਆ ਉਦੋਂ ਘਰੇ ਰੁੱਸ ਕੇ ਬਹਿ ਗਏ ਸੀਗੇ। ਤਾਂ ਫਿਰ ਇਹਨਾਂ ਹੀ ਵਰਕਰਾਂ ਦੇ ਰਾਹੀਂ ਉਦੋਂ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਚਿੰਗਾਰੀ ਜਿਹੜੀ ਆ ਬਗਾਵਤੀ ਛੇੜੀ ਸੀਗੀ, ਘਰੇ ਬਹਿ ਗਏ ਸੀਗੇ। ਇਹਨਾਂ ਵਲੰਟੀਅਰਾਂ ਦੇ ਰਾਹੀਂ ਜਿਹੜੀ ਆ ਉਹ ਵਰਕਰ ਮਿਲਣੀ ਸੰਗਰੂਰ ਦੇ ਵਿੱਚ ਜਿਹੜੀ ਆ ਉਹ ਰੱਖ ਲਈ ਸੀ। ਔਰ ਬਹੁਤ ਸਾਰੇ ਲੋਕ ਇਹਨਾਂ ਦੇ ਵਿੱਚੋਂ ਇਹ ਵੀ ਉਦੋਂ ਗੱਲ ਦੱਸ ਰਹੇ ਸੀਗੇ ਵਲੰਟੀਅਰਾਂ ਦੇ ਵਿੱਚੋਂ ਕਿ ਭਾਈ ਜਦੋਂ ਅਸੀਂ ਉੱਥੇ ਜਾਂਦੇ ਹੁੰਦੇ ਸੀਗੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲ ਲੋਕਾਂ ਨੂੰ ਲੈ ਕੇ, ਤਾਂ ਦਿੱਲੀ ਵਾਲੇ ਬਹੁਤੇ ਲੀਡਰ ਜਿਹੜੇ ਆ ਅੱਜ ਜਿਹੜੇ ਬਣੇ ਹੋਏ ਆ ਪੰਜਾਬ ਦੇ ਵਿੱਚ ਆ ਕੇ ਮੇਨ, ਉਹ ਸਾਨੂੰ ਡਾਂਟਦੇ ਹੁੰਦੇ ਸੀ, ਉਹ ਸਾਨੂੰ ਝਿੜਕਦੇ ਹੁੰਦੇ ਸੀ ਕਿ ਤੁਸੀਂ ਮੁੱਖ ਮੰਤਰੀ ਭਗਵੰਤ ਮਾਨ ਉਸ ਸਮੇਂ ਦੇ ਜਿਹੜੇ ਐਮਪੀ, ਉਸ ਸਮੇਂ ਦੇ ਐਮਪੀ ਜਿਹੜੇ ਭਗਵੰਤ ਮਾਨ ਕੋਲੇ ਕਿਉਂ ਜਾਂਦੇ ਆ। ਔਰ ਇਹ ਵੀ ਗੱਲਾਂ ਸਾਹਮਣੇ ਆਈਆਂ ਲਖਵਿੰਦਰ ਜੀ, ਉਦੋਂ ਕਹਿੰਦੇ ਕਿ ਭਗਵੰਤ ਮਾਨ ਨੂੰ ਵੀ ਇਦਾਂ ਕਹਿੰਦੇ ਹੁੰਦੇ ਸੀਗੇ ਕਿ ਤੁਸੀਂ ਇਸ ਤਰੀਕੇ ਦੇ ਨਾਲ ਆਪਣੇ ਕੋਲ ਲੋਕਾਂ ਨੂੰ ਸੱਦ ਨਹੀਂ ਸਕਦੇ, ਔਰ ਜੇ ਸੱਦਣਾ ਤਾਂ ਦਫ਼ਤਰ ਦੇ ਵਿੱਚ ਜਿਹੜਾ ਉਹ ਸੱਦੂ। ਤਾਂ ਇਹ ਇਹ ਵੀ ਗੱਲਾਂ ਉਹਨੂੰ ਸਾਹਮਣੇ ਆਈਆਂ ਸੀ। ਤਾਂ ਹੁਣ ਮੁੱਖ ਮੰਤਰੀ ਸਿੱਧੇ ਤੌਰ ਤੇ ਸਰਕਾਰ ਦੇ ਵਿੱਚ ਆ ਮੁੱਖ ਮੰਤਰੀ ਨੇ, ਔਰ ਇਸ ਕਰਕੇ ਉਸ ਤਰੀਕੇ ਦੀ ਖੁੱਲੀ ਬਗਾਵਤ ਤਾਂ ਮੁੱਖ ਮੰਤਰੀ ਭਗਵੰਤ ਮਾਨ ਨਹੀਂ ਕਰਵਾ ਸਕਦੇ। ਬੈਕ ਤੇ ਰਹਿ ਕੇ ਮੁੱਖ ਮੰਤਰੀ ਭਗਵੰਤ ਮਾਨ ਜ਼ਰੂਰ ਜਿਹੜੀ ਆ ਉਹ ਬਗਾਵਤ ਕਰਵਾ ਸਕਦੇ ਆ। ਔਰ ਇਹਨਾਂ ਦੇ ਵਿੱਚੋਂ ਇਹ ਵੀ ਗੱਲ ਜਿਹੜੀ ਆ ਦੇਖਣ ਨੂੰ ਮਿਲੀ ਸੀ ਲਖਵਿੰਦਰ ਜੀ, ਜਦੋਂ ਆਮ ਆਦਮੀ ਪਾਰਟੀ ਦੀ ਦਿੱਲੀ ਲੌਬੀ ਦੇ ਖਾਸਮ ਖਾਸ ਮੀਤ ਹੇਅਰ ਜਿਹੜੇ ਹੈਗੇ ਆ, ਉਦੋਂ ਉਹਨਾਂ ਦਾ ਦੋਸਤ ਹਰਿੰਦਰ ਧਾਲੀਵਾਲ ਜਿਹੜਾ ਉਹ ਚੋਣ ਲੜ ਰਿਹਾ ਸੀ ਬਰਨਾਲੇ ਦੀ ਜਿਮਨੀ ਚੋਣ, ਤਾਂ ਉਦੋਂ ਵੀ ਬਹੁਤ ਸਾਰੇ ਲੋਕ ਇਹ ਗੱਲਾਂ ਕਰਦੇ ਸੀਗੇ ਕਿ ਹੋ ਸਕਦਾ ਹੈ ਕਿ ਜਿਹੜੇ ਬਾਠ ਸਾਹਿਬ ਚੋਣ ਲੜ ਰਹੇ ਨੇ ਉਹਨਾਂ ਨੂੰ ਖੜਾਉਣ ਵਾਲੇ ਮੁੱਖ ਮੰਤਰੀ ਹੋਣ, ਉਹਨਾਂ ਨੂੰ ਆਜ਼ਾਦ ਤੌਰ ਤੇ ਖੜਾਉਣ ਵਾਲੇ, ਕਿਉਂਕਿ ਉਹਨਾਂ ਦੇ ਕਰਕੇ ਹੀ ਹਰਿੰਦਰ ਧਾਲੀਵਾਲ ਆਮ ਆਦਮੀ ਪਾਰਟੀ ਉੱਥੇ ਜਿਹੜੀ ਸੀਟ ਹਾਰੀ ਸੀ। ਔਰ ਬਹੁਤ ਸਾਰੇ ਲੋਕ ਇਹ ਪੁਖਤਾ ਕਹਿੰਦੇ ਸੀਗੇ ਕਿ ਮੁੱਖ ਮੰਤਰੀ ਹੀ ਜਿਹੜੇ ਆ ਉਹ ਬਾਠ ਦੇ ਪਿੱਛੇ ਨੇ, ਉਹਨਾਂ ਨੇ ਹੀ ਜਿਹੜਾ ਸਾਰਾ ਸਿਸਟਮ ਚਲਾਇਆ ਹੈਗਾ। ਤਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਆਪਣੀ ਕੁਰਸੀ ਖੁੱਸਦੀ ਦੇਖ ਕੇ, ਮੁੱਖ ਮੰਤਰੀ ਭਗਵੰਤ ਮਾਨ ਨੂੰ ਆਪਣੇ ਖਿਲਾਫ ਉਹ ਸਾਰਾ ਕੁਝ ਹੁੰਦਾ ਦੇਖ ਕੇ ਜਾਂ ਕਹਿ ਲਓ ਕਿ ਆਪਣੀਆਂ ਪਾਵਰਾਂ ਜਾਂਦੀਆਂ ਦੇਖ ਕੇ ਹੋ ਸਕਦਾ ਕਿ ਵਾਕਈ ਮੁੱਖ ਮੰਤਰੀ ਭਗਵੰਤ ਮਾਨ ਹੋਣੀ ਹੋਈ ਅੰਦਰ ਖਾਤੇ ਇਸ ਤਰੀਕੇ ਨਾਲ ਕਰਦੇ ਹੋਣ, ਕਿਉਂਕਿ ਸਿਆਸਤ ਦੇ ਵਿੱਚ ਸਭ ਕੁਝ ਮੁਮਕਿਨ ਲਖਵਿੰਦਰ ਜੀ ਹੈਗਾ, ਇੱਥੇ ਕੁਝ ਵੀ ਪੱਕਾ ਨਹੀਂ ਹੈ। ਪੱਕਾ ਕੀ ਹੈ? ਤੁਹਾਡੇ ਹਿੱਤ। ਤੇ ਜਦੋਂ ਤੁਹਾਡੇ ਹਿੱਤਾਂ ਨੂੰ ਠੇਸ ਪਹੁੰਚਦੀ ਹੈ, ਜਦੋਂ ਤੁਹਾਡੇ ਹਿੱਤ ਖੁੱਸਦੇ ਆ, ਤਾਂ ਫਿਰ ਬੰਦਾ ਕੁਝ ਵੀ ਜਿਹੜਾ ਕਰਨ ਲਈ ਤਿਆਰ ਹੋ ਜਾਂਦਾ। ਤਾਂ ਹੋ ਸਕਦਾ ਕਿ ਵਾਕਈ ਇਹਨਾਂ ਵਲੰਟੀਅਰਾਂ ਦੇ ਅਹੁਦੇ ਦੇ ਦੇ ਇਸ ਧਰਨੇ ਦੇ ਪਿੱਛੇ ਮੁੱਖ ਮੰਤਰੀ ਭਗਵੰਤ ਮਾਨ ਹੋਣ। ਔਰ ਦੂਜਾ ਤੁਹਾਡਾ ਇਹਦਾ ਸਵਾਲ ਦਾ ਪਾਰਟ ਸੀਗਾ ਕਿ ਇਹਦਾ ਜਿਹੜਾ ਉਹ ਕੀ ਅਸਰ ਪਊਗਾ ਲੁਧਿਆਣਾ ਦੀ ਜਿਮਨੀ ਚੋਣ ਤੇ। ਤਾਂ ਲਖਵਿੰਦਰ ਜੀ, ਉੱਥੇ ਵੀ ਖਾਸ ਤੌਰ ਤੇ ਅਸਰ ਪੈਂਦਾ ਜਿਹੜਾ ਉਹ ਦਿਖਾਈ ਦਊਗਾ, ਕਿਉਂਕਿ ਉੱਥੇ ਵੀ ਮੈਂ ਕਈ ਤਰ੍ਹਾਂ ਹੁਣ ਜਿਹੜੀ ਜਿਮਨੀ ਚੋਣ ਦੇ ਵਿੱਚ ਲਾ ਰਹੇ ਹੈਗੇ ਆ, ਔਰ ਉੱਥੇ ਵੀ ਲਖਵਿੰਦਰ ਜੀ ਜਿਹੜੇ ਲੋਕਲ ਵਲੰਟੀਅਰ ਨੇ ਉਹਨਾਂ ਦੇ ਖਿਲਾਫ, ਉਹਨਾਂ ਦੇ ਵਿੱਚ ਜਿਹੜਾ ਸਰਕਾਰ ਦੇ ਖਿਲਾਫ, ਆਪਣੀ ਪਾਰਟੀ ਦੇ ਖਿਲਾਫ ਗੁੱਸਾ ਹੈਗਾ, ਕਿਉਂਕਿ ਉੱਥੋਂ ਦੇ ਜਿਹੜੇ ਲੋਕਲ ਵਲੰਟੀਅਰ ਹੈਗੇ ਆ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਲੋਕ ਟਿਕਟ ਦੇ ਦਾਅਵੇਦਾਰ ਵੀ ਸੀਗੇ, ਪਰ ਉਹਨਾਂ ਨੂੰ ਦਰਕਨਾਰ ਕਰਕੇ ਬਿਜ਼ਨਸਮੈਨ ਔਰ ਰਾਜ ਸਭਾ ਐਮਪੀ sanjeev arora ਨੂੰ ਲਿਆਂਦਾ ਗਿਆ, ਔਰ ਜਿਹਦੇ ਕਰਕੇ ਜਿਹੜਾ ਹੈਗਾ ਵਲੰਟੀਅਰ ਰੁੱਸੇ ਨੇ, ਜਿਹਦੇ ਕਰਕੇ ਜਿਹੜੇ ਟਿਕਟ ਦੇ ਦਾਅਵੇਦਾਰ ਸੀਗੇ ਇਹਨਾਂ ਦੇ ਬੰਦੇ ਪੁਰਾਣੇ, ਉਹ ਰੁੱਸੇ ਜਿਹੜੇ ਆ ਉਹ ਹੈਗੇ ਆ।
ਜੀ
ਔਰ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਕੋਲ ਖੁਦ ਵੀ ਇਹ ਰਿਪੋਰਟ ਹੈਗੀ ਆ ਕਿ ਲੁਧਿਆਣਾ ਜਿਮਨੀ ਚੋਣ ਦੇ ਅੰਦਰ ਵਲੰਟੀਅਰਾਂ ਦੇ ਅੰਦਰ ਜਿਹੜਾ ਰੋਸ ਹੈਗਾ ਔਰ ਉਹ ਜਿਹੜਾ ਗਰਾਊਂਡ ਤੇ ਉਸ ਪ੍ਰਕਾਰ ਦੇ ਨਾਲ ਨਿੱਤਰ ਨਹੀਂ ਰਹੇ ਪਾਰਟੀ ਦੇ ਲਈ, ਪਾਰਟੀ ਦੇ ਪ੍ਰਚਾਰ ਦੇ ਲਈ, ਜਿਹਦੇ ਕਰਕੇ ਆਮ ਆਦਮੀ ਪਾਰਟੀ ਨੂੰ ਖਮਿਆਜਾ ਜਿਹੜਾ ਉਹ ਭੁਗਤਣਾ ਪੈ ਸਕਦਾ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਚੀਜ਼ਾਂ ਆਪਾਂ ਨੂੰ ਦੇਖਣ ਨੂੰ ਵੀ ਮਿਲਣਗੀਆਂ। ਔਰ ਦੂਜਾ ਇਹ ਅਸਰ ਵੀ ਹੈ ਕਿ ਇਹ ਵੀ ਪਲਾਨ ਜਿਹੜਾ ਉਹ ਕਰ ਰਹੇ ਹੈਗੇ ਆ, ਜਿਹੜੇ ਇਹ ਸਾਰੇ ਲੋਕ ਜਿਨ੍ਹਾਂ ਨੇ ਪਟਿਆਲੇ ਦੇ ਵਿੱਚ ਲਖਵਿੰਦਰ ਜੀ ਧਰਨਾ ਲਾਇਆ ਸੀਗਾ, ਉਹ ਵੀ ਲੋਕ ਜਿਹੜੇ ਪਲਾਨ ਕਰ ਰਹੇ ਹੈਗੇ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਪਟਿਆਲੇ ਵਾਲਾ ਧਰਨਾ, ਇਹ ਰੁੱਸੇ ਵਲੰਟੀਅਰਾਂ ਦਾ ਜਿਹੜਾ ਧਰਨਾ, ਰੁੱਸੇ ਵਲੰਟੀਅਰਾਂ ਦਾ ਜਿਹੜਾ ਰੋਸ ਆ, ਇਹਨੂੰ ਬਣਿਆ ਬਣਾਇਆ ਇਦਾਂ ਹੀ ਲੁਧਿਆਣਾ ਦੀ ਜਿਮਨੀ ਚੋਣ ਦੇ ਵਿੱਚ ਲਿਜਾਇਆ ਜਾਵੇ ਔਰ ਜਿਹੜੇ ਉੱਥੇ ਬੈਠੇ ਰੁੱਸੇ ਵਲੰਟੀਅਰ ਨੇ ਉਹਨਾਂ ਦੇ ਵਿੱਚ ਰੋਹ ਭਰਿਆ ਜਾਵੇ, ਉਹਨਾਂ ਦੇ ਵਿੱਚ ਇਹ ਗੁੱਸਾ ਜਿਹੜਾ ਭਰਿਆ ਜਾਵੇ, ਤਾਂ ਜੋ ਉਹ ਵੀ ਜਿਹੜਾ ਸਾਰੇ ਜਿਹੜੇ ਇਕੱਠੇ ਹੋ ਕੇ ਸਾਹਮਣੇ ਆਉਣ। ਤਾਂ ਇਹਦੇ ਇਹਦੇ ਰਿਜ਼ਲਟ, ਇਹ ਜਿਹੜੀ ਬਗਾਵਤ ਹੈ, ਇਹ ਜਿਹੜੇ ਅਹੁਦੇਦਾਰਾਂ ਦੀ, ਵਲੰਟੀਅਰਾਂ ਦੀ ਬਗਾਵਤ ਆਮ ਆਦਮੀ ਪਾਰਟੀ ਦੀ, ਇਹ ਮਤਲਬ ਬਹੁਤ ਭਿਆਨਕ ਰੂਪ ਜਿਹੜਾ ਜਾਂ ਭਿਆਨਕ ਸਿੱਟੇ ਭੁਗਤਣ ਦੀ ਤਿਆਰ ਆਮ ਆਦਮੀ ਪਾਰਟੀ ਰਹੇ ਲੁਧਿਆਣਾ ਜਿਮਨੀ ਚੋਣ ਦੇ ਅੰਦਰ, ਕਿਉਂਕਿ ਜੇ ਉੱਥੇ ਜਾਂਦੇ ਆ ਤਾਂ ਬਹੁਤ ਸਾਰਾ ਮੈਨੂੰ ਲੱਗਦਾ ਕਿ ਇਹਨਾਂ ਦੇ ਖਿਲਾਫ ਗੁੱਸਾ ਜਿਹੜਾ ਲੋਕਾਂ ਦਾ ਉਹ ਫੁੱਟੂਗਾ ਔਰ ਜਿਹੜੇ ਉੱਥੇ ਲੋਕਲ ਬੈਠੇ ਲੋਕ ਨੇ ਉਹਨਾਂ ਦਾ ਵੀ ਸਾਥ ਜਿਹੜਾ ਇਸ ਵੱਡੇ ਰੁੱਸੇ ਹੋਏ ਧੜੇ ਨੂੰ ਜਿਹੜਾ ਉਹ ਲਖਵਿੰਦਰ ਜੀ ਮਿਲ ਸਕਦਾ ਔਰ ਜ਼ਰੂਰ ਇਹਦੇ ਜਿਹੜੇ ਸਿੱਟੇ ਹੈ ਉਹ ਭੁਗਤਣੇ ਆਮ ਆਦਮੀ ਪਾਰਟੀ ਨੂੰ ਲੁਧਿਆਣਾ ਜਿਮਨੀ ਚੋਣ ਦੇ ਅੰਦਰ ਪੈ ਸਕਦੇ ਆ। ਤਾਂ ਹੁਣ ਚਰਚਾਵਾਂ ਇਹ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਆ ਹੋ ਸਕਦਾ ਕਿ ਇਸ ਬਗਾਵਤ ਦੇ ਪਿੱਛੇ ਹੋਣ, ਆਪਣੀ ਜਿਹੜੀ ਘੁਸਦੀ ਜਾਂਦੀ ਪਾਵਰ ਨੂੰ ਦੇਖ ਕੇ ਔਰ ਕਿਤੇ ਨਾ ਕਿਤੇ ਦਿੱਲੀ ਵਾਲਿਆਂ ਦੇ ਖਿਲਾਫ ਇਹ ਗੁੱਸਾ ਜਿਹੜਾ ਇਹ ਵਲੰਟੀਅਰਾਂ ਦਾ ਇਹ ਇਹ ਦਿਖਾਇਆ ਜਾਵੇ ਔਰ ਦਿੱਲੀ ਵਾਲਿਆਂ ਨੂੰ ਕਿਤੇ ਨਾ ਕਿਤੇ ਦਿੱਲੀ ਵਾਲੇ ਪਾਸੇ ਨੂੰ ਮੋੜਾ ਪਾਉਣ ਦੀ ਕਵਾਇਦ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਆ ਉਹ ਹੋ ਸਕਦੇ ਆ। ਸੋ ਇਸੇ ਕਰਕੇ ਕਿਹਾ ਜਾ ਰਿਹਾ ਕਿ ਮੁੱਖ ਮੰਤਰੀ ਦੀ ਜੋ ਮੌਜੂਦਾ ਸਥਿਤੀ ਪਾਰਟੀ ਦੇ ਅੰਦਰ, ਸਰਕਾਰ ਦੇ ਅੰਦਰ ਬਣੀ ਹੋਈ ਹੈ ਔਰ ਉਹਨੂੰ ਸਾਰੇ ਕਾਸੇ ਨੂੰ ਦੇਖਦਿਆਂ ਮੁੱਖ ਮੰਤਰੀ ਭਗਵੰਤ ਮਾਨ ਨੇ ਹੋ ਸਕਦਾ ਕਿ ਇਹ ਬਗਾਵਤ ਕਰਾਤੀ ਹੋਵੇ ਔਰ ਇਹ ਜਿਹੜੀ ਬਗਾਵਤ ਹੈ, ਇਹ ਜਿਹੜਾ ਧਰਨਾ ਜੇ ਲੁਧਿਆਣਾ ਜਿਮਨੀ ਚੋਣ ਦੇ ਅੰਦਰ ਪਹੁੰਚਦਾ ਤਾਂ ਇਹਦੇ ਬਹੁਤ ਅਸਰ ਜਿਹੜੇ ਆ ਉਹ ਭਿਆਨਕ ਦੇਖਣ ਨੂੰ ਲਖਵਿੰਦਰ ਜੀ ਆਮ ਆਦਮੀ ਪਾਰਟੀ ਵਾਸਤੇ ਮਿਲ ਸਕਦੇ ਆ।
ਬਿਲਕੁਲ ਸਰ, ਪਰ ਜਿੱਥੇ ਆਪਾਂ ਆਮ ਆਦਮੀ ਪਾਰਟੀ ਕਹੀਏ ਵੀ ਮੁਸੀਬਤਾਂ 'ਚ ਘਿਰਦੀ ਨਜ਼ਰ ਆ ਰਹੀ ਹੈ ਆਪਣੇ ਹੀ ਵਰਕਰਾਂ ਦੀ, ਜੇ ਬਗਾਵਤ ਹੈ ਚਾਹੇ ਦਿੱਲੀ ਲੌਬੀ ਦੇ ਖਿਲਾਫ ਹੈ, ਲੇਕਿਨ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਜਿਮਨੀ ਚੋਣ ਦੇ ਵਿੱਚ ਵੱਡਾ ਅਸਰ ਪਾ ਸਕਦੇ ਨੇ, ਜਿਸ ਤਰੀਕੇ ਨਾਲ ਬਗਾਵਤ ਪਟਿਆਲੇ ਤੋਂ ਸ਼ੁਰੂ ਜੇ ਲੁਧਿਆਣੇ ਪਹੁੰਚਦੀ ਆ ਤਾਂ ਬਿਲਕੁਲ ਇਹਦਾ ਅਸਰ ਵੱਡਾ ਅਸਰ ਪੈ ਸਕਦਾਗਾ। ਕਿਉਂਕਿ ਦੂਸਰੇ ਪਾਸੇ ਗੱਲ ਕਾਂਗਰਸ ਦੀ ਕਰ ਲਈਏ, ਜੋ ਆਪਸ ਦੇ ਵਿੱਚ ਮੇਨ ਟੱਕਰ ਦੀਆਂ ਦੋ ਪਾਰਟੀਆਂ ਨੇ, ਲੁਧਿਆਣਾ ਜਿਮਨੀ ਚੋਣ ਦੀ ਗੱਲ ਕਰੀਏ ਤਾਂ ਜਿਵੇਂ ਲਗਾਤਾਰ ਹਰ ਇੱਕ ਇਲੈਕਸ਼ਨ ਤੋਂ ਪਹਿਲਾਂ ਇਹ ਗੱਲ ਸਾਹਮਣੇ ਆਉਂਦੀ ਹੈ ਵੀ ਕਾਂਗਰਸ ਧੜੇਬੰਦੀ ਦਾ ਸ਼ਿਕਾਰ ਹੈ, ਕਾਂਗਰਸ ਨੂੰ ਜੇ ਕੋਈ ਹਰਾ ਸਕਦਾ ਤਾਂ ਉਹ ਕਾਂਗਰਸ ਹੀ ਹਰਾ ਸਕਦੇ ਨੇਗੇ। ਸੋ ਜਿਮਨੀ ਚੋਣ ਦੇ ਵਿੱਚ ਹੁਣ ਜਿੱਥੇ ਜਿਮਨੀ ਚੋਣ ਤੋਂ ਪਹਿਲਾਂ ਰਾਹੁਲ ਗਾਂਧੀ ਦੀ ਇੱਕ ਅਹਿਮ ਫੇਰੀ ਪੰਜਾਬ ਦੇ ਵਿੱਚ ਹੈ, ਉਸ ਤੋਂ ਪਹਿਲਾਂ ਕਾਂਗਰਸ ਫਿਰ ਤੋਂ ਧੜੇਬੰਦੀ ਦਾ ਸ਼ਿਕਾਰ ਹੁੰਦੀ ਨਜ਼ਰ ਆ ਰਹੀ ਹੈ। ਕੀ ਇਹ ਧੜੇਬੰਦੀ ਸਿਰਫ ਦਿਖਾਈ ਦੇ ਰਹੀ ਹੈ, ਕਾਂਗਰਸ ਇਕਜੁੱਟ ਹੈ? ਕਿਉਂਕਿ ਪਿਛਲੇ ਦਿਨਾਂ ਦੇ ਵਿੱਚ bharat bhushan ashu ਜੀ ਵੱਲੋਂ ਤੇ ਰਾਜਾ ਸਾਹਿਬ ਰਾਜਾ ਵੜਿੰਗ ਜੀ ਸੂਬਾ ਪ੍ਰਧਾਨ ਦੇ ਵੱਲੋਂ ਤੇ ਵੱਖ-ਵੱਖ ਨੇਤਾਵਾਂ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਕਾਂਗਰਸ ਇੱਕ ਹੈ। ਉਹਨਾਂ ਵੱਲੋਂ ਕਿਹਾ ਗਿਆ ਕਾਂਗਰਸ ਇੱਕ ਹੈ। ਰਾਹੁਲ ਗਾਂਧੀ ਦੀ ਫੇਰੀ ਤੋਂ ਪਹਿਲਾਂ ਕੁਝ ਧੜੇਬੰਦੀ ਦਿਖਾਈ ਦੇ ਰਹੀ ਹੈ। ਅਸਲ ਹਕੀਕਤ ਕੀ ਹੈ ਕਿ ਸੱਚਮੁੱਚ ਕਾਂਗਰਸ ਵਿੱਚ ਧੜੇਬੰਦੀ ਹੈ? ਜੇ ਧੜੇਬੰਦੀ ਹੈ ਤਾਂ ਜਿਮਨੀ ਚੋਣ ਦੇ ਉੱਪਰ ਕਿੰਨਾ ਪ੍ਰਭਾਵ ਪਵੇਗਾ ਕਾਂਗਰਸ ਦੀ ਮੁਹਿੰਮ ਨੂੰ?
ਦੇਖੋ, ਧੜੇਬੰਦੀ ਬਿਲਕੁਲ ਜਿਹੜੀ ਨਜ਼ਰ ਆ ਰਹੀ ਹੈ। ਇੱਕ ਪਾਸੇ ਚਰਨਜੀਤ ਸਿੰਘ ਚੰਨੀ, rana gurjit ਹੁਣੀ ਜਿਹੜੇ ਉਹ ਬੰਦਿਆਂ ਨੂੰ ਸ਼ਾਮਿਲ ਕਰਵਾ ਰਹੇ ਹੈਗੇ ਆ ਔਰ ਲੁਧਿਆਣਾ ਜਿਮਨੀ ਚੋਣ ਦੇ ਅੰਦਰ ਉਹਨਾਂ ਨੂੰ ਲੱਗਦਾ ਕਿ ਜੇ ਇਹ ਜੁਆਇਨਿੰਗਾਂ ਹੁੰਦੀਆਂ ਨੇ ਤਾਂ ਇੱਕ ਹਵਾ ਜਿਹੜੀ ਆ ਜ਼ਰੂਰ ਬਣਦੀ ਹੈ ਕਿ ਆਮ ਆਦਮੀ ਪਾਰਟੀ ਦੇ ਵਿੱਚੋਂ ਭਾਜਪਾ ਵਾਲੇ ਪਾਸਿਓਂ ਜਿਹੜੇ ਲੋਕ ਨੇ ਉਹ ਕਾਂਗਰਸ ਨੂੰ ਜੁਆਇਨ ਕਰ ਰਹੇ ਨੇ, ਤਾਂ ਇਹਦੇ ਨਾਲ ਕੀ ਹੈ ਕਿ ਇੱਕ ਹਲਕੇ ਦੇ ਅੰਦਰ ਇੱਕ ਜਿਹੜੀ ਹੈ ਉਹ ਹਵਾ ਬਣ ਜਾਂਦੀ ਹੈ। ਔਰ ਪਰ ਦੂਜੇ ਪਾਸੇ ਗੱਲ ਇਹ ਹੈ ਕਿ ਕਾਂਗਰਸ ਦੀ ਬਦਕਿਸਮਤੀ ਨੂੰ ਲਾ ਲਓ ਕਿ ਉਹ ਲੋਕ ਜਿਹੜੇ ਆ ਉਹ ਰਾਜਾ ਵੜਿੰਗ ਦੇ ਕਿਤੇ ਨਾ ਕਿਤੇ ਖਿਲਾਫ ਕੁਝ ਸੀਗੇ ਔਰ ਉਹਦੇ ਸਿੱਟੇ ਵਜੋਂ ਰਾਜਾ ਵੜਿੰਗ ਐਂਡ ਕੰਪਨੀ ਉਹ ਇਸ ਤਰੀਕੇ ਨਾਲ ਲੈ ਗਈ ਹੈ ਕਿ ਮੇਰੇ ਵਿਰੋਧੀਆਂ ਨੂੰ ਇਹ ਸ਼ਾਮਲ ਕਰਾ ਰਹੇ ਹੈਗੇ ਔਰ ਮੈਨੂੰ ਬਿਨਾਂ ਭਰੋਸੇ 'ਚ ਲੈ ਕੇ ਸ਼ਾਮਲ ਕਰਵਾ ਰਹੇ ਹੈਗੇ ਆ। ਔਰ ਉਹਨਾਂ ਨੇ ਕੀ ਕੀਤਾ ਕਿ ਉਹਨਾਂ ਨੇ ਫਿਰ ਕੱਲ ਜਿਹੜੇ ਵਿਕਰਮ ਚੌਧਰੀ ਆ ਉਹਨਾਂ ਨੂੰ ਸ਼ਾਮਲ ਕਰਵਾ ਲਿਆ। ਉਹਨਾਂ ਨੇ ਇਹ ਗੱਲ ਕਹਿ ਦਿੱਤੀ ਕਿ ਭਾਈ ਜਿਹੜੇ ਵਿਕਰਮ ਚੌਧਰੀ ਹੈ ਉਹ ਸਾਡੇ ਪੁਰਾਣੇ ਜਿਹੜੇ ਬੰਦੇ ਹੈਗੇ ਆ, ਇੱਦਾਂ ਉੱਦਾਂ ਬੜਾ ਕੁਝ ਹੋਇਆ, ਠੀਕ ਹੈ, ਉਹ ਹੁਣ ਸਭ ਕੁਝ ਭੁਲਾ ਕੇ ਸਭ ਕੁਝ ਦੀ ਮਾਫੀ ਮੰਗ ਕੇ ਉਹ ਜਿਹੜਾ ਉਹ ਵਾਪਸ ਆ ਰਹੇ ਹੈਗੇ ਨੇ। ਪਰ ਵਿਕਰਮ ਚੌਧਰੀ ਦੀ ਗੱਲ ਇਹ ਹੈ ਕਿ ਵਿਕਰਮ ਚੌਧਰੀ ਚਰਨਜੀਤ ਸਿੰਘ ਚੰਨੀ ਦੇ ਵਿਰੋਧੀ ਨੇ। ਲੋਕ ਸਭਾ ਦੇ ਵਿੱਚ ਚਰਨਜੀਤ ਸਿੰਘ ਚੰਨੀ ਦੇ ਖਿਲਾਫ ਜੋ ਕੂੜ ਪ੍ਰਚਾਰ ਵਿਕਰਮ ਚੌਧਰੀ ਨੇ ਕੀਤਾ ਉਹ ਆਪਣੇ ਸਭ ਦੇ ਸਾਹਮਣੇ ਸੀਗਾ ਔਰ ਇਸੇ ਕਰਕੇ ਹੀ ਵਿਕਰਮ ਚੌਧਰੀ ਨੂੰ ਹੋ ਸਕਦਾ ਹੈ ਕਿ ਸ਼ਾਮਲ ਜਿਹੜਾ ਕਰਵਾਇਆ ਗਿਆ ਹੋਵੇ, ਕਿਉਂਕਿ ਇੱਕ ਪਾਸੇ ਰਾਜਾ ਵੜਿੰਗ ਸੋਚ ਰਿਹਾ ਕਿ ਜੇ ਮੇਰੇ ਵਿਰੋਧੀਆਂ ਨੂੰ ਸ਼ਾਮਲ ਕਰਾ ਰਹੇ ਆ ਤਾਂ ਫਿਰ ਮੈਂ ਵੀ ਕਰਵਾਵਾਂ। ਤਾਂ ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਸਾਹਮਣੇ ਨਿਕਲ ਕੇ ਆ ਰਹੀਆਂ ਹੈਗੀਆਂ। ਤਾਂ ਉਧਰੋਂ ਰਾਹੁਲ ਗਾਂਧੀ ਦੀ ਲਖਵਿੰਦਰ ਜੀ ਫੇਰੀ ਹੈਗੀ ਹੈ, ਉਧਰ ਰਾਹੁਲ ਗਾਂਧੀ ਦੀ ਫੇਰੀ ਹੈ ਕੱਲ ਦੀ, ਕੱਲ ਉਹ ਚੰਡੀਗੜ੍ਹ ਆ ਰਹੇ ਨੇ। ਜਿੱਥੇ ਹਰਿਆਣਾ ਕਾਂਗਰਸ ਵੀ ਪੱਬਾਂ ਭਾਰ ਹੈ, ਜਿੱਥੇ ਚੰਡੀਗੜ੍ਹ ਕਾਂਗਰਸ ਵੀ ਪੱਬਾਂ ਭਾਰ ਹੈ, ਉੱਥੇ ਪੰਜਾਬ ਕਾਂਗਰਸ ਜਿਹੜੀ ਆ ਉਹ ਆਪਸ ਦੇ ਵਿੱਚ ਉਲਝੀ ਹੋਈ ਹੈਗੀ ਹੈ, ਉਹ ਆਪਸ ਦੇ ਵਿੱਚ ਲੜੀ ਜਾ ਰਹੀ ਹੈਗੀ ਹੈ। ਔਰ ਇਹਦੇ ਅਸਰ ਦੀ ਜਿਹੜੀ ਤੁਸੀਂ ਗੱਲ ਕਰਦੇ ਹੋ, ਮੈਨੂੰ ਲੱਗਦਾ ਕਿ ਜਿਵੇਂ ਮੈਂ ਗੱਲ ਕਰ ਰਿਹਾ ਹੈਗਾ ਕਿ ਵਲੰਟੀਅਰ ਦੀ ਬਗਾਵਤ ਜਿਹੜੀ ਆਮ ਆਦਮੀ ਪਾਰਟੀ ਦੇ ਅੰਦਰ ਹੋ ਗਈ ਹੈ ਨਾ, ਤਾਂ ਉਹਦੀ ਜਿਹੜਾ ਸਿੱਟੇ ਆ, ਉਹਦੇ ਜਿਹੜੇ ਭਿਆਨਕ ਸਿੱਟੇ ਆ, ਉਹ ਆਮ ਆਦਮੀ ਪਾਰਟੀ ਨੂੰ ਜਿਹੜੇ ਭੁਗਤਣੇ ਜਿਮਨੀ ਚੋਣ ਦੇ ਅੰਦਰ ਪੈ ਜਾਣੇ ਆ। ਪਰ ਕਾਂਗਰਸ ਦੀ ਜਿਹੜੀ ਇਹ ਬਗਾਵਤ ਜਿਹੜੀ ਹੈਗੀ ਹੈ, ਜਾਂ ਕਹਿ ਲਓ ਕਿ ਬਗਾਵਤੀ ਸੁਰ ਕਹਿ ਲਓ, ਜਾਂ ਕਹਿ ਲਓ ਕਾਂਗਰਸ ਦੀ ਆਪਸੀ ਫੁੱਟ, ਫੁੱਟ ਸ਼ਬਦ ਮੈਂ ਇਹਨੂੰ ਠੀਕ ਕਹੂੰਗਾ, ਜਿਹੜੀ ਫੁੱਟ ਹੈਗੀ ਆ ਕਾਂਗਰਸ ਦੀ, ਉਹਦੇ ਜਿਹੜੇ ਆ ਮੈਨੂੰ ਲੱਗਦਾ ਕਿ ਬਾਹਲੇ ਅਸਰ ਲੁਧਿਆਣਾ ਜਿਮਨੀ ਚੋਣ ਦੇ ਅੰਦਰ ਕਾਂਗਰਸ ਵਾਲੇ ਪਾਸਿਓਂ ਪੈਣੇ ਨਹੀਂ ਲਖਵਿੰਦਰ ਜੀ। ਉਹਦੇ ਵੀ ਇੱਕ ਠੋਸ ਕਾਰਨ ਇਹ ਹੈ ਕਿ ਜਿਹੜੀ ਇਹ ਫੁੱਟ ਆ ਨਾ ਕਾਂਗਰਸ ਦੇ ਅੰਦਰ, ਇਹ ਕਾਂਗਰਸ ਦੇ ਉੱਪਰਲੇ ਲੀਡਰਾਂ ਦੇ ਅੰਦਰ ਫੁੱਟ ਹੈ। ਥੱਲੇ ਦੇ ਜਿਹੜੇ ਵਲੰਟੀਅਰ ਨੇ ਉਹਨਾਂ ਦੇ, ਜਿਵੇਂ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਜਿਨ੍ਹਾਂ ਨੇ ਵੋਟ ਕਰਨੀ ਆ ਉਹਨਾਂ ਦੇ ਅੰਦਰ ਫੁੱਟ ਹੈਗੀ ਹੈ, ਪਰ ਕਾਂਗਰਸ ਦੇ ਜਿਹੜੇ ਵਲੰਟੀਅਰ ਨੇ ਲੁਧਿਆਣਾ ਜਿਮਨੀ ਚੋਣ ਦੇ ਅੰਦਰ, ਜਿਹੜੇ ਲੁਧਿਆਣਾ ਪੱਛਮੀ ਦੇ ਅੰਦਰ ਆਉਂਦੇ ਆ, ਉਹਨਾਂ ਦੇ ਵਿਚਕਾਰ ਫੁੱਟ ਨਜ਼ਰ ਨਹੀਂ ਆ ਰਹੀ। ਠੀਕ ਆ, ਉੱਪਰਲੇ ਲੀਡਰਾਂ ਦੇ ਵਿਚਕਾਰ ਫੁੱਟ ਜ਼ਰੂਰ ਹੈ, ਪਰ ਥੱਲੜੇ ਲੋਕ ਜਿਹੜੇ ਉਹਨਾਂ ਦੇ ਵਲੰਟੀਅਰ ਇਹ ਗੱਲ ਚਾਹੁੰਦੇ ਆ ਕਿ ਕਾਂਗਰਸ ਚੋਣ ਜਿੱਤੇ, ਭਾਰਤ ਭੂਸ਼ਣ ਆਸ਼ੂ ਜਿਹੜੇ ਆ ਉਹ ਚੋਣ ਜਿੱਤਣ, ਤਾਂ ਜੋ ਕਾਂਗਰਸ ਦੀ ਹਵਾ ਜਿਹੜੀ ਆ ਪੂਰੇ ਪੰਜਾਬ ਦੇ ਅੰਦਰ ਬਣੇ। ਸੋ ਇਸ ਕਰਕੇ ਜਿਹੜਾ ਲੋਕਲ ਸਮਰਥਨ ਹੈ, ਜਿਹੜੇ ਲੋਕਲ ਲੋਕਾਂ ਦਾ ਸਮਰਥਨ ਹੈ, ਜਿਹੜੇ ਲੋਕਲ ਵਲੰਟੀਅਰਾਂ ਦਾ ਸਮਰਥਨ ਹੈ, ਲੋਕਲ ਅਹੁਦੇਦਾਰਾਂ ਦਾ ਸਮਰਥਨ ਹੈ, ਉਹ ਭਾਰਤ ਭੂਸ਼ਣ ਆਸ਼ੂ ਦੇ ਨਾਲ ਹੈਗਾ। ਬੇਸ਼ੱਕ ਮੈਂ ਫੇਰ ਉਹੀ ਗੱਲ ਕਹਿ ਰਿਹਾ, ਬੇਸ਼ੱਕ ਕਾਂਗਰਸ ਦੀ ਉੱਪਰਲੀ ਲੀਡਰਸ਼ਿਪ ਆਪਸ ਦੇ ਵਿੱਚ ਜਿਹੜੀ ਆ ਉਹ ਖਟਾਸ ਵਾਲੇ ਰਿਸ਼ਤੇ ਰੱਖ ਰਹੀ ਹੈ, ਇੱਕ ਦੂਜੇ ਦੇ ਵਿਰੋਧੀਆਂ ਨੂੰ ਸ਼ਾਮਲ ਕਰਵਾ ਰਹੀ ਹੈ, ਤਾਂ ਇਹਦਾ ਅਸਰ ਜਿਹੜਾ ਉਹ ਜਿਮਨੀ ਚੋਣ ਦੇ ਅੰਦਰ ਇਸ ਕਰਕੇ ਨਹੀਂ ਦੇਖਣ ਨੂੰ ਮਿਲਦਾ ਕਿਉਂਕਿ ਜਿਹੜੇ ਵਲੰਟੀਅਰ ਨੇ ਉਹ ਭਾਰਤ ਭੂਸ਼ਣ ਆਸ਼ੂ ਦੇ ਨਾਲ ਜੁੜੇ ਹੋਏ ਆ, ਸਿੱਧੇ ਤੌਰ ਤੇ ਆਸ਼ੂ ਦੇ ਨਾਲ ਜੁੜ ਗਏ ਆ, ਔਰ ਇਸ ਕਰਕੇ ਕੋਈ ਬਹੁਤਾ ਅਸਰ ਉੱਥੇ ਇਸ ਚੀਜ਼ ਦਾ ਨਹੀਂ ਦਿਖ ਰਿਹਾ ਕਿਉਂਕਿ ਵਲੰਟੀਅਰ ਆਪ ਬਗਾਵਤ ਨਹੀਂ ਕਰ ਰਹੇ, ਵਲੰਟੀਅਰਾਂ ਦੇ ਵਿੱਚ ਆਪਣੇ ਵਿੱਚ ਫੁੱਟ ਨਹੀਂ ਗੀ। ਉਹ ਚਾਹੁੰਦੇ ਆ ਕਿ ਸਾਡੇ ਲੀਡਰ ਵੀ ਇਕੱਠੇ ਹੋਣ ਔਰ ਭਾਰਤ ਭੂਸ਼ਣ ਆਸ਼ੂ ਤੇ ਕਾਂਗਰਸ ਚੋਣ ਜਿੱਤੇ, ਤਾਂ ਜੋ ਕਾਂਗਰਸ ਦੀ ਜਿਹੜੀ ਹਵਾ ਉਹ ਪੂਰੇ ਪੰਜਾਬ ਦੇ ਅੰਦਰ ਬਣੇ। ਕਿਉਂਕਿ ਇਸ ਜਿਮਨੀ ਚੋਣ ਦੇ ਅੰਦਰ ਵੀ ਜਿਸ ਤਰੀਕੇ ਦਾ ਨਰਕ ਕਾਂਗਰਸੀ ਵਰਕਰ ਜਿਹੜੇ ਆ ਭੋਗ ਰਹੇ ਹੈਗੇ ਆ ਪਰਚਿਆਂ ਦਾ, ਉਹ ਉਹੀ ਜਾਣਦੇ ਆ। ਸੋ ਇਸ ਕਰਕੇ ਉਹ ਨਹੀਂ ਚਾਹੁੰਦੇ ਕਿ ਇਸ ਤਰੀਕੇ ਦੀ ਬਗਾਵਤ ਦੇ ਅੰਦਰ ਆ ਕੇ ਪਾਰਟੀ ਦਾ ਜਾਂ ਜਿਹੜਾ ਨੁਕਸਾਨ ਹੋਵੇ। ਪਰ ਉੱਥੇ ਇਹ ਗੱਲ ਜ਼ਰੂਰ ਮੈਂ ਕਹੂੰਗਾ ਲਖਵਿੰਦਰ ਜੀ, ਰਾਜਾ ਵੜਿੰਗ ਅਤੇ ਭਾਰਤ ਭੂਸ਼ਣ ਆਸ਼ੂ ਹੁਣਾਂ ਦਾ ਬੜਾ ਪਿਆਰ ਸੀਗਾ ਔਰ ਵਧੀਆ ਇਕੱਠੇ ਤਰੀਕੇ ਨਾਲ ਜਿਹੜਾ ਉਹ ਚੱਲ ਰਹੇ ਸੀਗੇ।
ਜੀ।
ਇਹਦੀ ਪੂਰੀ ਚਿੰਜੜੀ ਜਿਹੜੀ ਆ ਉਹ ਬੈਂਸ ਭਰਾ ਨੇ ਇਹਨਾਂ ਦੋਵਾਂ ਦਾ ਰਿਸ਼ਤਾ ਆਪਸ ਦੇ ਵਿੱਚ ਖਤਮ ਹੋਣ ਦੀ।
ਬੈਂਸ ਭਰਾਵਾਂ ਦੀ ਵੈਲਿਡਿਟੀ ਕੋਈ ਜ਼ਿਆਦਾ ਹੁੰਦੀ ਨਹੀਂ ਕਿਸੇ ਪਾਰਟੀ ਦੇ ਅੰਦਰ, ਕਿਉਂਕਿ ਉਹਨਾਂ ਨੇ ਪੰਜਾਬ ਦੀ ਕੋਈ ਇਹੋ ਜਿਹੀ ਪਾਰਟੀ ਨਹੀਂ ਜਿਹੜੀ ਛੱਡੀ ਨਾ ਹੋਵੇ, ਜਿਹਦੇ ਨਾਲ ਗੱਠਜੋੜ ਨਾ ਕੀਤਾ ਹੋਵੇ ਜਾਂ ਜਿੱਥੇ ਜਾ ਕੇ ਗੇੜਾ ਨਾ ਕੱਢਿਆ ਹੋਵੇ। ਸੋ ਇਸ ਕਰਕੇ ਹੁਣ ਕਾਂਗਰਸ ਦੇ ਵਿੱਚ ਆ ਗਏ ਆ। ਹੁਣ ਕਾਂਗਰਸ ਦੇ ਵਿੱਚ ਹੁਣ ਉਹਨਾਂ ਦੀ ਕਿੰਨੀ ਕੁ ਵੈਲਿਡਿਟੀ ਹੈ ਜਾਂ ਫਿਰ ਉਹ ਕਿੰਨਾ ਕੁ ਵੱਡਾ ਰਿਚਾਰਜ ਕਰਾ ਕੇ ਆਏ ਹੈ, ਇਹ ਗੱਲ ਤਾਂ ਚਲੋ ਸਮਝ ਨਹੀਂ ਆਉਂਦੀ। ਪਰ ਲੁਧਿਆਣੇ ਦੇ ਅੰਦਰ ਕਾਂਗਰਸ ਨੂੰ ਪਾਟੋ ਧਾੜ ਕਰਨ ਵਾਲੇ ਜਿਹੜੇ ਇਹੀ ਦੋ ਬੈਂਸ ਭਰਾ ਹੈਗੇ ਆ, ਔਰ ਇਹਨਾਂ ਦੀ ਪਹਿਲਾਂ ਕਿਸੇ ਨਾਲ ਬਣੀ ਨਹੀਂ, ਹੁਣ ਜਿਹੜੀ ਕਾਂਗਰਸ ਨੂੰ ਵੀ ਇੱਥੇ ਕਿਸੇ ਨਾਲ ਉਹਨਾਂ ਨੇ ਬਣਨ ਦੇਣੀ। ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਲੁਧਿਆਣੇ ਜ਼ਿਲ੍ਹੇ ਦੀ ਕਾਂਗਰਸ ਜਿਹੜੀ ਹੈ ਉਹ ਬੈਂਸ ਭਰਾਵਾਂ ਨੂੰ ਐਕਸੈਪਟ ਜਿਹੜੀ ਆ ਉਹ ਕਰ ਨਹੀਂ ਰਹੀ। ਔਰ ਸਭ ਨੂੰ ਪਤਾ ਹੈ ਕਿ ਉਹਨਾਂ ਦਾ ਵਿਵਹਾਰ ਕਿਹੋ ਜਿਹਾ, ਉਹਨਾਂ ਦੇ ਉੱਪਰ ਇਲਜ਼ਾਮ ਕਿਹੋ ਜਿਹੇ ਆ, ਔਰ ਉਹਨਾਂ ਦੇ ਉੱਪਰ ਉਹ ਸਿਸਟਮ ਜਿਹੜਾ ਉਹਨਾਂ ਦਾ ਰਵੱਈਆ ਗੁੰਡਾਗਰਦੀ ਵਾਲਾ ਜਿਹੜਾ ਕਿਹੋ ਜਿਹਾ ਹੈਗਾ, ਉਹ ਸਾਰਾ ਕੁਝ ਲੋਕ ਜਾਣਦੇ ਆ। ਸੋ ਲੁਧਿਆਣੇ ਦੀ ਕਾਂਗਰਸ ਨੂੰ ਪਾਟੋ ਧਾੜ ਕਰਨ ਵਾਲੇ ਇਹ ਬੈਂਸ ਨੇ, ਔਰ ਇਹਨਾਂ ਦੇ ਸਿਰ ਹੀ ਜਿਹੜਾ ਇਹਦਾ ਸਿਹਰਾ ਜਾਂਦਾ। ਔਰ ਜਿੱਥੇ ਵੀ ਜਾਂਦੇ ਆ ਪਤੰਦਰ ਉੱਥੇ ਖਲਾਰਾ ਪਾ ਹੀ ਦਿੰਦੇ ਆ, ਜਿੱਥੇ ਮਰਜ਼ੀ ਚੱਲ ਜਾਣ, ਉਹਨਾਂ ਦਾ ਸੱਤਿਆਨਾਸ਼ ਹੀ ਕਰ ਦਿੰਦੇ ਆ ਜਿੱਥੇ ਇਹ ਜਾਂਦੇ। ਤੇ ਹੁਣ ਇੱਥੇ ਆ ਗਿਆ ਤੇ ਹੁਣ ਕਾਂਗਰਸ ਵਾਲੇ ਪਾਸੇ ਇਹ ਕੁਝ ਜਿਹੜਾ ਕਰ ਦਿੱਤਾ। ਔਰ ਇਹ ਚਿੰਜੜੀ ਜਿਹੜੀ ਆ ਉਹ ਜੜ ਜਿਹੜੀ ਆ ਕਲੇਸ਼ ਦੀ ਲੁਧਿਆਣਾ ਕਾਂਗਰਸ ਦੇ ਅੰਦਰ ਇਹ ਦੋਵੇਂ ਬੈਂਸ ਭਰਾ ਜਿਹੜੇ ਆ ਉਹ ਹੈਗੇ ਆ। ਸੋ ਇਸ ਕਰਕੇ ਕਾਂਗਰਸ ਜਿਹੜੀ ਆ ਠੀਕ ਹੈ ਕਿ ਰਾਹੁਲ ਗਾਂਧੀ ਦੇ ਆਉਣ ਤੋਂ ਪਹਿਲਾਂ ਦੂਜੇ ਪਾਸੇ ਬਘੇਲ ਸਾਹਿਬ ਵੀ ਆਏ ਜ਼ਰੂਰ ਹੈ, ਪਰ ਬਿਆਨਬਾਜ਼ੀ ਥੋੜੀ ਜਿਹੀ ਜ਼ਰੂਰ ਰੁਕਵਾਈ ਆ ਉਹਨਾਂ ਨੇ, ਪਰ ਹਾਲੇ ਵੀ ਜਿਹੜੀ ਆ ਧੜੇਬੰਦੀ ਨੂੰ ਉਹ ਇੱਕ ਨਹੀਂ ਕਰ ਸਕੀ। ਮਿਹਨਤ ਜਿਹੜੀ ਆ ਬਘੇਲ ਸਾਹਿਬ ਨੂੰ ਹੋਰ ਕਰਨੀ ਪੈਣੀ ਹੈ। ਠੀਕ ਆ, ਬਘੇਲ ਸਾਹਿਬ ਥੋੜਾ ਜਿਹਾ ਆਪਣੇ ਵਾਲੇ ਪਾਸੇ ਵੀ ਬਿਜ਼ੀ ਲਖਵਿੰਦਰ ਜੀ ਹੈਗੇ ਆ, ਕਿਉਂਕਿ ਉਹਨਾਂ ਦੀ ਮਜਬੂਰੀ ਹੈ ਕਿ ਉਹਨਾਂ ਦੀ ਆਪਣੀ ਸਟੇਟ ਵੀ ਉਹਨਾਂ ਨੇ ਦੇਖਣੀ ਹੈ। ਔਰ ਇੱਕ ਤਾਂ ਉਹਨਾਂ ਦੇ ਉੱਪਰ ਜਿਹੜਾ ਕੇਂਦਰ ਸਰਕਾਰ ਦੇ ਇਸ਼ਾਰੇ ਦੇ ਉੱਪਰ ਜਿਹੜਾ ਉਹਨਾਂ ਦੇ ਉੱਪਰ ਈਡੀ ਦਾ ਸ਼ਿਕੰਜਾ ਜਿਹੜਾ
ਪਰ ਸਿੱਧੂ ਸਾਹਿਬ, ਪਰ ਮੈਂ ਥੋੜਾ ਜਿਹਾ ਧੜੇਬੰਦੀ ਨੂੰ ਦੂਸਰੇ ਪਹਿਲੂ ਨੂੰ ਵੀ ਜਾਣਨ ਦੀ ਕੋਸ਼ਿਸ਼ ਕਰਾਂਗਾ ਤੁਹਾਡੇ ਤੋਂ। ਬਿਲਕੁਲ ਧੜੇਬੰਦੀ ਦਿਖਾਈ ਦਿੱਤੀ ਹੈ, ਲੇਕਿਨ ਇਸ ਧੜੇਬੰਦੀ ਦਾ ਕਾਂਗਰਸ ਨੂੰ ਫਾਇਦਾ ਜਾਂ ਨੁਕਸਾਨ ਹੈ, ਮੈਂ ਤੁਹਾਡੇ ਸਮਝਣ ਦੀ ਕੋਸ਼ਿਸ਼ ਕਰਾਂਗਾ, ਕਿਉਂਕਿ ਇਸ ਧੜੇਬੰਦੀ ਦੇ ਨਾਲ ਉਹ ਲੀਡਰ ਜਿਹੜੇ ਕਾਂਗਰਸ ਤੋਂ ਦੂਰ ਹੋ ਚੁੱਕੇ ਸੀ, ਉਹ ਲੀਡਰ ਜਾਂ ਕਾਂਗਰਸ ਵੱਲੋਂ ਬਾਹਰ ਕਰੇ ਗਏ ਸੀਗੇ, ਸਸਪੈਂਡ ਕੀਤੇ ਗਏ ਸੀ, ਉਹ ਲੀਡਰ ਜਿਹੜੇ ਕਾਂਗਰਸ ਨੂੰ ਛੱਡ ਕੇ ਦੂਜੀਆਂ ਪਾਰਟੀਆਂ 'ਚ ਗਏ ਤੇ ਉਹ ਵਾਪਸ ਆਏ ਨੇ। ਕੀ ਇਸ ਦੇ ਨਾਲ ਕਾਂਗਰਸ ਦਾ ਖੇਮਾ ਮਜ਼ਬੂਤ ਹੋਏਗਾ? ਚਾਹੇ ਧੜੇਬੰਦੀ ਦਿਖਾਈ ਦੇਣ ਲੱਗੀ ਹੈ, ਲੇਕਿਨ ਪੁਰਾਣੇ ਲੀਡਰ, ਕਾਂਗਰਸ ਦੇ ਪੁਰਾਣੇ ਲੀਡਰ ਵਾਪਸ ਕਾਂਗਰਸ 'ਚ ਆਉਣ ਲੱਗੇ ਨੇ। ਇਸ ਦੇ ਨਾਲ ਕਾਂਗਰਸ ਜ਼ਮੀਨੀ ਪੱਧਰ ਤੇ ਮਜ਼ਬੂਤ ਹੋਏਗੀ ਜਾਂ ਧੜੇਬੰਦੀ ਦੇ ਸ਼ਿਕਾਰ ਹੋ ਕੇ ਨੁਕਸਾਨ ਹੋਏਗਾ? ਮੈਂ ਇਸ ਪਹਿਲੂ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗਾ।
ਨਹੀਂ। ਦੇਖੋ ਲਖਵਿੰਦਰ ਜੀ, ਜਦੋਂ ਕਾਂਗਰਸੀ ਲੀਡਰ ਛੱਡੋ, ਵਰਕਰ ਵੀ ਜਦੋਂ ਵਾਪਸੀ ਕਰਦੇ ਆ ਪਾਰਟੀ ਦੇ ਅੰਦਰ ਤਾਂ ਉਹ ਮਜ਼ਬੂਤੀ ਹੀ ਹੁੰਦੀ ਹੈ, ਔਰ ਕਿਤੇ ਨਾ ਕਿਤੇ ਜੇ ਉਹਨਾਂ ਨੂੰ ਦਿਖ ਰਿਹਾ ਕੁਝ ਤਾਂ ਹੀ ਇੱਧਰ ਆਏ ਆ। ਔਰ ਦੂਜੀ ਗੱਲ ਇਹ ਹੈ ਕਿ ਜਿਹੜੇ ਲੁਧਿਆਣਾ ਦੇ ਅੰਦਰ rana gurjit ਤੇ charanjit channi ਜਿਹੜੇ ਲੋਕਾਂ ਨੂੰ ਵਾਪਸੀ ਜਿਨ੍ਹਾਂ ਨੂੰ ਕਰਾਈ ਹੈ, ਠੀਕ ਹੈ ਕਿ ਇੱਕ ਦੋ ਲੋਕਾਂ ਨੂੰ ਉਸ ਤਰੀਕੇ ਨਾਲ ਨਹੀਂ ਸੀ ਕਰਵਾਉਣਾ ਚਾਹੀਦਾ, ਪਰ ਗੱਲ ਇਹ ਆ ਵੀ ਉਹਨਾਂ ਦੇ ਵੱਲੋਂ ਆਪਣੇ ਵੱਲੋਂ ਇਹ ਹੈ ਕਿ ਮਜ਼ਬੂਤੀ ਜਿਹੜੀ ਆ ਉਹ ਹੋ ਰਹੀ ਆ ਪਾਰਟੀ ਦੀ, ਕਿ ਹਵਾ ਬਣੇ ਕਿ ਭਾਈ ਦੂਜੀਆਂ ਪਾਰਟੀਆਂ ਦੇ ਲੋਕ ਇੱਧਰ ਆ ਰਹੇ ਹੈਗੇ ਆ। ਠੀਕ ਆ, ਉਹਨਾਂ ਨੇ ਕਰਾ ਲਈ।
ਪਰ ਉਹ ਰਾਜਾ ਵੜਿੰਗ ਦੇ ਵਿਰੋਧੀ ਸੀਗੇ, ਰਾਜਾ ਵੜਿੰਗ ਨੇ ਫਿਰ ਚਰਨਜੀਤ ਸਿੰਘ ਚੰਨੀ ਦੇ ਵਿਰੋਧੀਆਂ ਨੂੰ ਜਿਹੜਾ ਚੱਕ ਲਿਆ। ਮਜ਼ਬੂਤੀ ਤਾਂ ਜਿਹੜੀ ਆ ਹੋ ਹੀ ਰਹੀ ਹੈ। ਬੇਸ਼ੱਕ ਠੀਕ ਹੈ ਕਿ ਉਹ ਇੱਕ ਦੂਜੇ ਦੇ ਧੜੇ ਦੇ ਵਿਰੋਧੀ ਰਹੇ ਹੈ, ਮਜ਼ਬੂਤੀ ਤਾਂ ਕਾਂਗਰਸ ਨੂੰ ਹੋ ਰਹੀ ਹੈ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੇ ਪਾਰਟੀ ਦੇ ਵਿੱਚੋਂ ਕੱਢੇ ਗਏ ਸੀ ਉਹ ਲੋਕਾਂ ਦੀ ਹੁਣ ਚਾਂਦੀ ਹੈ, ਔਰ ਉਹ ਜਿਹੜੇ ਜਿਨ੍ਹਾਂ ਨੂੰ ਆਸ ਨਹੀਂ ਸੀ ਕਿ ਹੁਣ ਸਾਨੂੰ ਇਹ ਨਹੀਂ ਪਤਾ ਕਿ ਰਾਜਾ ਵੜਿੰਗ ਸਾਡੀ ਪਾਰਟੀ ਦੇ ਅੰਦਰ ਵਾਪਸੀ ਹੋਣ ਦਊਗਾ ਜਾਂ ਨਹੀਂ ਹੋਊਗਾ, ਜਾਂ ਚੰਨੀ ਸਾਹਿਬ ਸਾਡੀ ਵਾਪਸੀ ਹੋਣ ਦੇਣਗੇ ਜਾਂ ਨਹੀਂ ਦੇਣਗੇ, ਉਹਨਾਂ ਦੀ ਚਾਂਦੀ ਹੈ ਇਹਨਾਂ ਦੇ ਕਲੇਸ਼ ਦੇ ਅੰਦਰ, ਉਹਨਾਂ ਦੀ ਵਾਪਸੀ ਜਿਹੜੀ ਹੈ ਲਖਵਿੰਦਰ ਜੀ ਉਹ ਜ਼ਰੂਰ ਹੋ ਰਹੀ ਹੈ। ਸੋ ਇਸ ਕਰਕੇ ਜਿੱਥੇ ਮਜ਼ਬੂਤੀ ਤਾਂ ਜਿਹੜੀ ਮਿਲੀ ਮਿਲੀ ਰਹੀ ਹੈ, ਸਭ ਤੋਂ ਵੱਡੀ ਮਜ਼ਬੂਤੀ ਉਹਨਾਂ ਲਈ ਹੈ ਜਿਨ੍ਹਾਂ ਨੂੰ ਬਗਾਵਤ ਦੇ ਕਰਕੇ ਬਾਹਰ ਕੱਢਿਆ ਗਿਆ ਸੀਗਾ ਤੇ ਅੱਜ ਉਹ ਪਾਰਟੀ ਦੇ ਅੰਦਰ ਵਾਪਸੀ ਕਰ ਰਹੇ ਆ। ਉਹ ਦਲ ਬਦਲੂਆਂ ਦੀ, ਉਹ ਬਗਾਵਤੀਆਂ ਦੀ ਚਾਂਦੀ ਜਿਹੜੀ ਹੈ ਇਹਦੇ ਵਿੱਚ ਜ਼ਰੂਰ ਹੈਗੀ ਹੈ। ਸੋ ਜਦੋਂ ਲੋਕ ਵਾਪਸੀ ਕਰਦੇ ਆ ਪਾਰਟੀ ਦੇ ਅੰਦਰ, ਉਹ ਚੜ੍ਹਦੀ ਕਲਾ ਤੋਂ ਹੁੰਦੀ ਹੋਈ ਹੈ।
ਬਿਲਕੁਲ ਬਿਲਕੁਲ, ਤੇ ਆਪਾਂ ਕਹਿ ਸਕਦੇ ਹਾਂ ਕਾਂਗਰਸ ਨੂੰ ਫਾਇਦਾ ਹੋਏਗਾ, ਕਿਉਂਕਿ ਜਿਹੜੇ ਲੀਡਰ ਵਾਪਸ ਆ ਰਹੇ ਨੇਗੇ ਕਿਸੇ ਹੋਰ ਪਾਰਟੀਆਂ ਚੋਂ ਆ ਰਹੇ ਨੇ, ਭਾਵੇਂ ਉਹ ਪਾਰਟੀ ਵੱਲੋਂ ਕੱਢੇ ਗਏ ਸੀ ਕਿਸੇ ਕਾਰਨ ਜਾਂ ਫਿਰ ਪਾਰਟੀ ਤੋਂ ਨਿਰਾਸ਼ ਹੋ ਕੇ ਗਏ ਸੀ, ਉਹ ਵਾਪਸ ਆਉਣ ਲੱਗੇ ਨੇ। ਇਸ ਕਰਕੇ ਕਾਂਗਰਸ ਦੀ ਮਜ਼ਬੂਤੀ ਹੈ, ਭਾਵੇਂ ਧੜੇਬੰਦੀ ਹੈ, ਲੇਕਿਨ ਧੜੇਬੰਦੀ ਦਾ ਵੀ ਕਿਤੇ ਨਾ ਕਿਤੇ ਕਾਂਗਰਸ ਨੂੰ, ਖਾਸ ਤੌਰ ਤੇ ਇਸ ਧੜੇਬੰਦੀ ਦਾ ਕਾਂਗਰਸ ਪਾਰਟੀ ਨੂੰ ਫਾਇਦਾ ਹੁੰਦਾ ਦਿਖਾਈ ਦੇ ਰਿਹਾ। ਹੁਣ ਇਹ ਧੜੇਬੰਦੀ ਦਾ ਫਾਇਦਾ ਹੋਏਗਾ ਜਾਂ ਨੁਕਸਾਨ ਹੋਏਗਾ, ਜਿਮਨੀ ਚੋਣ ਦਾ ਰਿਜ਼ਲਟ ਕਲੀਅਰ ਕਰ ਦੇਗਾ। ਸਿੱਧੂ ਸਾਹਿਬ, ਤੁਸੀਂ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਸੋ ਇਹ ਸਨ ਸੁਖਵਿੰਦਰ ਸਿੰਘ ਸਿੱਧੂ, ਜਿਨ੍ਹਾਂ ਵੱਲੋਂ ਅੱਜ ਦੀਆਂ ਇਹਨਾਂ ਅਹਿਮ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕੀਤੀ ਗਈ ਹੈ। ਤੁਹਾਨੂੰ ਚਰਚਾ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੇ ਪ੍ਰੋਗਰਾਮ ਵਿੱਚ ਫਿਰ ਤੋਂ ਸਾਡੀ ਹੋਏਗੀ ਮੁਲਾਕਾਤ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।